ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਵਿੱਚ ਔਰਤਾਂ ਦਾ ਫਿਊਚਰ ਕੀ ਹੈ ਕੰਮ ਨੂੰ ਲੈ ਕੇ? ਕਿ ਉਹ ਕੰਮ ਕਰਨਾ ਚਾਹੁੰਦੀਆਂ ਹਨ? ਅਗਰ ਕੰਮ ਕਰ ਰਹੇ ਹਨ ਤਾਂ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਉਹਨਾਂ ਦੀ ਫੈਮਿਲੀ ਤੋਂ, ਉਹਨਾਂ ਦੇ ਆਲੇ ਦੁਆਲੇ ਦੇ ਵਰਕਰਸ ਤੋਂ? ਕਿੱਦਾਂ ਉਹਨਾਂ ਦਾ ਫਿਊਚਰ ਤੁਹਾਨੂੰ ਦਿਖਦਾ?
ਕਰਨ, ਮੈਨੂੰ ਲੱਗਦਾ ਕਿ ਸਭ ਦੀ ਕਹਾਣੀ ਵੱਖਰੀ ਹੁੰਦੀ ਹੈ, ਪਰ ਕੁਝ ਔਰਤ ਹੋਣ ਦੇ ਸਟਰਗਲਸ ਹੁੰਦੇ ਨੇ ਜਿਹੜੇ ਸਾਰੀਆਂ ਔਰਤਾਂ ਦੇ ਇੱਕੋ ਜਿੱਕੇ ਹੁੰਦੇ ਨੇ ਤਕਰੀਬਨ। ਉਸ ਦਾ ਇੱਕ ਕਾਰਨ ਹੈ ਕਿਉਂਕਿ ਅਸੀਂ ਇਸ ਵੇਲੇ ਵੀ ਜਿੱਥੇ ਅਸੀਂ ਜੈਨ ਜ਼ੀ ਵਰਗੇ ਵਰਡ ਸੁਣਦੇ ਹਾਂ, ਹੈ ਨਾ, ਔਰ ਜਿੱਥੇ ਸਾਨੂੰ ਲੱਗਦਾ ਕਿ ਅਸੀਂ ਇੱਕ ਮਾਡਰਨ ਯੁੱਗ ਦੇ ਵਿੱਚ ਜੀ ਰਹੇ ਹਾਂ, ਉੱਥੇ ਵੀ ਅੱਜ ਵੀ ਜਿਹੜਾ ਹੈਗਾ ਆ, ਓਪਰਚੁਨਿਟੀਜ਼ ਦੀ ਗੱਲ ਕਰ ਲਓ, ਠੀਕ ਹੈ, ਤੇ ਅੱਜ ਵੀ ਕਿਤੇ ਨਾ ਕਿਤੇ ਵਿਤਕਰਾ ਕੀਤਾ ਜਾਂਦਾ ਹੈਗਾ ਆ। ਔਰਤ ਦੇ ਮੁਕਾਬਲੇ ਮਰਦ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ। ਮੈਂ ਕੋਈ ਫੈਮਿਨਿਸਟ ਨਹੀਂ ਹੈਗੀ, ਬਟ ਇਹ ਇੱਕ ਐਕਸਪੀਰੀਅੰਸ ਹੈਗਾ, ਮਤਲਬ ਕਿ ਉਹ ਥੋੜ੍ਹਾ ਜਿਹਾ ਰਹਿੰਦਾ ਹੀ ਆ ਇੱਕ ਮਾਈਂਡ ਸੈਟ ਕਿ ਹਨੇਰੇ ਦੇ ਵਿੱਚ ਕੰਮ ਕਰਨ ਜਾਣਾ ਹੈ ਤੇ ਮੇਲ ਨੂੰ ਭੇਜ ਦਿਓ, ਲਾਈਕ ਔਰਤ ਨੂੰ ਜਾਣ ਨਾ ਦਿਓ, ਜਾਂ ਕਿਤੇ ਬਹੁਤ ਦੂਰ ਜਾਣਾ ਤਾਂ ਵੀ ਕਿ ਮੇਲ ਟਰੈਵਲ ਕਰ ਸਕਦਾ ਹੈਗਾ ਅਤੇ ਇਹਨੂੰ ਭੇਜ ਦਿਓ। ਪਰ ਇੱਥੇ ਬਹੁਤ ਸਾਰੀਆਂ ਔਰਤਾਂ ਨੇ ਜਿਨ੍ਹਾਂ ਨੇ ਅਣਸੁਖਾਵੇਂ ਹਾਲਾਤਾਂ ਦੇ ਵਿੱਚ ਕੰਮ ਕੀਤਾ ਅਤੇ ਕੰਮ ਵੀ ਬਾ ਕਮਾਲ ਕੀਤਾ, ਲਾਈਕ ਮਰਦਾਂ ਤੋਂ ਕਿਤੇ ਜ਼ਿਆਦਾ ਚੰਗਾ ਕੰਮ ਕੀਤਾ, ਔਰ ਉਹ ਜਿਹੜੇ ਵੀ ਫੀਲਡ ਵਿੱਚ ਸੀਗੀਆਂ ਉਸ ਫੀਲਡ ਦੀਆਂ ਐਕਸਪਰਟ ਸੀਗੀਆਂ। ਸੋ ਕਿਤੇ ਨਾ ਕਿਤੇ ਇਹ ਸੋਚ ਨੂੰ ਹੁਣ ਥੋੜ੍ਹਾ ਜਿਹਾ ਅਪਣਾਇਆ ਜਾਣ ਲੱਗਿਆ ਕਿ ਬਰਾਬਰ ਦੀਆਂ ਓਪਰਚੁਨਿਟੀਜ਼ ਦਿੱਤੀਆਂ ਜਾਣ। ਮੈਂ ਇਸ ਗੱਲ 'ਚ ਬਹੁਤ ਲੱਕੀ ਰਹੀ ਹਾਂ ਕਿਉਂਕਿ ਜਿੱਥੇ ਮੈਂ ਕੰਮ ਕਰਦੀ ਸੀਗੀ ਉੱਥੇ ਜਿਹੜੀ ਮੇਰੀ ਬੌਸ ਸੀਗੀ ਉਹ ਫੀਮੇਲ ਹੈ, ਫੀਮੇਲ ਸੀਗੀ। ਸੋ ਹੁਣ ਮੈਂ ਆਪਣੇ ਚੈਨਲ 'ਤੇ ਕੰਮ ਕਰਦੀ ਹਾਂ, ਤਾਂ ਉਹਦਾ ਬਹੁਤ ਫਾਇਦਾ ਰਹਿੰਦਾ ਸੀਗਾ। ਬਹੁਤ ਸਾਰੀਆਂ ਦਿੱਕਤਾਂ ਉਹ ਬਿਨਾਂ ਕਹੇ ਸਮਝ ਜਾਂਦੇ ਸੀਗੇ ਔਰ ਬਹੁਤ ਸਾਰੀਆਂ ਚੀਜ਼ਾਂ 'ਚ ਨਾਲ ਖੜ੍ਹੇ ਰਹਿੰਦੇ ਸੀ। ਕਈ ਵਾਰ ਅਸੀਂ ਕਈ ਚੀਜ਼ਾਂ ਨੂੰ ਲੈ ਕੇ ਕਹਿ ਲਓ ਵੀ ਗਿਵ ਅਪ ਕਰ ਦਿੰਦੇ ਸੀਗੇ ਕਿ ਮੈਮ ਦੇਖੋ ਆਹ ਸਿਚੁਏਸ਼ਨ ਆ ਗਈ ਹੈ, ਲਾਈਕ ਜਿਵੇਂ ਰਹਿੰਦਾ ਫੈਮਿਲੀ ਪ੍ਰੈਸ਼ਰ ਆ ਗਿਆ, ਇੱਕਦਮ ਘਰ ਜਾਣਾ ਪੈਣਾ ਹੈਗਾ, ਤਾਂ ਬਟ ਉਹ ਕਹਿੰਦੇ ਹੁੰਦੇ ਸੀ ਕਿ ਨਹੀਂ, ਆਪਣੇ ਹੱਕ ਲਈ ਲੜੋ, ਠੀਕ ਹੈ। ਕਈ ਵਾਰ ਕਿਸੇ ਕੁੜੀ ਨੇ ਛੁੱਟੀ ਲੈਣ ਜਾਣਾ ਕਿ ਮੈਮ ਲਾਈਕ ਮੇਰੇ ਘਰ ਵਾਲੇ ਦਾ ਕੰਮ ਹੈ, ਮੈਨੂੰ ਛੁੱਟੀ ਕਰਨੀ, ਤਾਂ ਮੈਮ ਕਹਿ ਦਿੰਦੇ ਤੇਰਾ ਘਰ ਵਾਲਾ ਕਿਉਂ ਨਹੀਂ ਕਰ ਸਕਦਾ, ਉਹ ਵੀ ਤਾਂ ਤੁਸੀਂ ਦੋਨੋਂ ਬਰਾਬਰ ਦੋਨੋਂ ਕਮਾ ਰਹੇ ਹੋ, ਤਾਂ ਤੁਸੀਂ ਦੋਨੋਂ ਜ਼ਿੰਮੇਵਾਰੀਆਂ ਨੂੰ ਕਿਉਂ ਨਹੀਂ, ਜੇ ਤੇਰੇ ਬੱਚੇ ਲਈ ਇੱਕ ਦਿਨ ਛੁੱਟੀ, ਬੱਚਾ ਬਿਮਾਰ ਹੈ, ਇੱਕ ਦਿਨ ਤੂੰ ਛੁੱਟੀ ਕਰਨੀ ਹੈ, ਇੱਕ ਦਿਨ ਘਰ ਵਾਲਾ ਕਿਉਂ ਨਹੀਂ ਕਰ ਸਕਦਾ, ਸੱਤੇ ਦਿਨ ਤੈਨੂੰ ਹੀ ਛੁੱਟੀ ਕਿਉਂ ਚਾਹੀਦੀ ਹੈਗੀ ਹੈ। ਸੋ ਇਹ ਚੀਜ਼ਾਂ 'ਤੇ ਕਈ ਵਾਰ ਰਹਿੰਦਾ ਵੀ ਸੀ ਕਿ ਮੈਮ ਨਹੀਂ ਸਮਝ ਸਕਦੇ, ਲਾਈਕ ਆਪਾਂ ਇੱਕ ਨੋਰਮਲ ਫੈਮਿਲੀ 'ਚੋਂ ਆਉਂਦੇ ਹਾਂ, ਉਹ ਇੱਕ ਬਿਜ਼ਨਸ ਵੂਮਨ ਹੈਗੀ ਹੈ, ਉਹਦਾ ਆਈਡੀਆ ਹੋਰ ਹੈ, ਸਾਨੂੰ ਤਾਂ 7 ਦਿਨ ਘਰ ਲਾਉਣੇ ਪੈਣਗੇ।
ਤਾਂ ਹੀ ਅਸੀਂ ਬਾਕੀ ਦੇ 23 ਦਿਨ ਚੰਗੀ ਤਰ੍ਹਾਂ ਕੰਮ ਕਰ ਸਕਾਂਗੇ, ਕਿਉਂਕਿ ਜੇ ਅਸੀਂ 7 ਦਿਨ ਆਪਣੇ ਬੱਚੇ ਲਈ ਛੁੱਟੀ ਨਾ ਲਈ ਤਾਂ ਬਾਕੀ ਦੇ 23 ਦਿਨ ਸਾਰੇ ਰਿਸ਼ਤੇਦਾਰਾਂ ਤੋਂ ਸੁਣਨਾ ਪਏਗਾ ਕਿ ਦੇਖੋ ਜੀ ਕਿਹੋ ਜਿਹੀ ਮਾਂ ਹੈ, ਇਹਦਾ ਬੱਚਾ ਬਿਮਾਰ ਸੀਗਾ, ਇਹਨੂੰ ਦਫ਼ਤਰ ਦੀ ਪਈ ਹੋਈ ਸੀਗੀ। ਤਾਂ ਸਾਨੂੰ ਲੱਗਦਾ ਸੀ ਮੈਡਮ ਲਈ ਕਹਿਣਾ ਬਹੁਤ ਸੌਖਾ ਹੈ ਕਿ ਇੱਕ ਦਿਨ ਤੂੰ ਸੰਭਾਲ ਬੱਚਾ, ਇੱਕ ਦਿਨ ਤੇਰਾ ਘਰ ਵਾਲਾ, ਪਰ ਫੈਮਿਲੀ ਅਪਬ੍ਰਿੰਗਿੰਗ ਵੀ ਤਾਂ ਉੱਦਾਂ ਦੀ ਹੋਣੀ ਚਾਹੀਦੀ ਹੈ, ਉਹ ਵੀ ਤਾਂ ਇਹ ਸਮਝਣ। ਜਿੱਥੇ ਤੁਹਾਨੂੰ ਕਹਿ ਕੇ ਹੀ ਮਨਵਾਉਣਾ ਪਿਆ, ਤੁਹਾਨੂੰ ਜਿੱਦ ਕਰਨੀ ਪਈ, ਉੱਥੇ ਤਾਂ ਰਿਸ਼ਤੇ ਫਿਰ ਇੱਕ ਦਰਾੜ ਆ ਜਾਏਗੀ ਅਤੇ ਉਹ ਕਦੇ ਵੀ ਨਹੀਂ ਭਰੇਗੀ। ਸੋ ਸਭ ਦੇ ਐਕਸਪੀਰੀਅੰਸਸ ਵੱਖਰੇ ਹੁੰਦੇ ਆ। ਫੀਮੇਲਸ ਦੇ ਕੋਲ ਅੱਜ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਓਪਰਚੁਨਿਟੀਜ਼ ਹੈਗੀਆਂ ਆ, ਬਹੁਤ ਮੌਕੇ ਆ। ਮੈਨੂੰ ਲੱਗਦਾ ਕਿ ਮੈਂ ਪਿਛਲੇ ਜਦੋਂ ਅਸੀਂ ਆਏ ਸੀਗੇ ਉਦੋਂ 4-5 ਕੁੜੀਆਂ ਦਿਖਦੀਆਂ ਹੁੰਦੀਆਂ ਸੀਗੀਆਂ ਜਿਹੜੇ ਬਿਗ ਫੇਸ ਆਪਾਂ ਕਹਿ ਸਕਦੇ ਹਾਂ ਜਰਨਲਿਜ਼ਮ ਦੇ, ਪਰ ਅੱਜ ਹਰ ਚੈਨਲ ਦੇ ਕੋਲ ਜੇਕਰ 4 ਵਧੀਆ ਮੁੰਡੇ ਕੰਮ ਕਰ ਰਹੇ ਹੈਗੇ ਆ ਅਤੇ 2 ਜਾਂ 3 ਵਧੀਆ ਕੁੜੀਆਂ ਵੀ ਕੰਮ ਕਰ ਰਹੀਆਂ ਹੈਗੀਆਂ। ਸੋ ਗਿਣਤੀ ਵਧੀ ਹੈ ਔਰ ਇਹਦਾ ਕਾਰਨ ਆਪਾਂ ਇਹੀ ਮੰਨ ਸਕਦੇ ਹਾਂ ਕਿ ਸੇਫ ਹੈ, ਓਪਰਚੁਨਿਟੀਜ਼ ਹੈਗੀਆਂ ਆ, ਗਰੋਥ ਹੈਗੀ ਹੈ ਅਤੇ ਕੁੜੀਆਂ ਦੇ ਵਿੱਚ ਵੀ ਉਹ ਡੈਡੀਕੇਸ਼ਨ ਹੈਗੀ ਹੈ ਕਿ ਆਪਾਂ ਨੂੰ ਆਪਣੇ ਕਰੀਅਰ ਨੂੰ ਅੱਗੇ ਲੈ ਕੇ ਜਾਣਾ ਹੈਗਾ। ਸੋ ਓਪਰਚੁਨਿਟੀਜ਼ ਵਧਣ ਦੇ ਨਾਲ ਬਹੁਤ ਕੁਛ ਬਦਲਿਆ ਹੈਗਾ।